ਤੋਂ ਪਹਿਲਾਂ ਸਾਰੇ ਮੀਡੀਆ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ, ਸਾਡੀ ਭੈਣ ਐਮਐਲਏ ਮੋਗਾ ਅਮਨਦੀਪ ਕੌਰ ਅਰੋੜਾ ਜੀ, ਦਵਿੰਦਰਜੀਤ ਸਿੰਘ ਲਾਡੀ ਤੋਂ ਐਮਐਲਏ ਸਾਹਿਬ, ਅੰਮ੍ਰਿਤਪਾਲ ਸਿੰਘ ਸੁਖਾਨਾ ਜੀ ਐਮਐਲਏ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਬਰਿੰਦਰ ਸ਼ਰਮਾ ਜੀ, ਮੇਅਰ ਬਲਜੀਤ ਸਿੰਘ ਜੀ। ਅੱਜ ਆਪਾਂ ਇੱਕ ਸਾਰੇ ਅਹਿਮ ਪੀਸੀ ਲਈ ਇਕੱਠੇ ਹੋਏ ਹਾਂ, ਜੋ ਬੀਜੇਪੀ ਦੀ ਕੇਂਦਰ ਸਰਕਾਰ ਜੋ ਪੰਜਾਬ ਦੇ ਗਰੀਬਾਂ ਨੇ, ਕਿਸਾਨਾਂ, ਮਜ਼ਦੂਰਾਂ ਅਤੇ ਆਮ ਪਰਿਵਾਰਾਂ ਦੇ ਆਵਾਜ਼ ਬੁਲੰਦ ਕਰਨ ਲਈ ਜਿਹੜੇ ਅਸੀਂ ਅੱਜ ਇਕੱਤਰ ਹੋਏ ਹਾਂ, ਜਿਹੜੇ ਪੰਜਾਬ ਦੇ ਪਚਵੰਜਾ ਲੱਖ ਸਾਡੇ ਗਰੀਬ ਪਰਿਵਾਰਾਂ ਦੇ ਲੋਕਾਂ ਦੇ ਰਾਸ਼ਨ ਕਾਰਡ ਜਿਹੜਾ ਬੰਦ ਕਰਨ ਦਾ ਫੈਸਲਾ ਬੀਜੇਪੀ ਕੇਂਦਰ ਸਰਕਾਰ ਨੇ ਕੀਤਾ, ਜਿਹੜੀ ਹਮੇਸ਼ਾ ਹੀ ਪੰਜਾਬ ਦੇ ਉੱਤੇ ਹਮੇਸ਼ਾ ਹੀ ਸਿੱਧੇ ਹਮਲੇ ਕਰਦੀ ਆਈ ਹੈ। ਪੰਜਾਬ ਦੇ ਲੋਕਾਂ ਨਾਲ ਪਤਾ ਨਹੀਂ ਇਹਨਾਂ ਨੂੰ ਕੀ ਦੁਸ਼ਮਣੀ ਹੈ, ਜਿਹੜੀ ਪੰਜਾਬ ਦੇ ਬਾਰੇ ਹਮੇਸ਼ਾ ਹੀ ਗਲਤ ਫੈਸਲੇ ਜਿਹੜੀ ਬੀਜੇਪੀ ਦੀ ਕੇਂਦਰ ਸਰਕਾਰ ਲੈਂਦੀ ਹੈ। ਇੱਥੋਂ ਦਾ ਦੇਖੋ, ਪੰਜਾਬ ਦੇ ਲੋਕ ਅੰਨ ਉਗਾ ਕੇ ਪੂਰੇ ਦੇਸ਼ ਦਾ ਜਿਹੜਾ ਪੇਟ ਭਰਦੇ ਆ ਤੇ ਬੀਜੇਪੀ ਦੀ ਕੇਂਦਰ ਸਰਕਾਰ ਪੰਜਾਬ ਦੀਆਂ ਹੀ ਪਲੇਟਾਂ ਦੇ ਵਿੱਚੋਂ ਅੰਨ ਚੱਕ ਕੇ ਜਿਹੜਾ ਪੰਜਾਬ ਦੇ ਗਰੀਬ ਲੋਕਾਂ ਦਾ ਜਿਹੜਾ ਬਹੁਤ ਨੁਕਸਾਨ ਕਰ ਰਹੀ ਹੈ, ਗਰੀਬ ਪਰਿਵਾਰਾਂ ਦਾ ਨੁਕਸਾਨ ਕਰ ਰਹੀ ਹੈ। ਦਿੱਲੀ ਬੈਠੀ ਸਰਕਾਰ ਕੁਰਸੀਆਂ 'ਤੇ ਬੈਠ ਕੇ ਜਿਹੜੇ ਆਮ ਆਦਮੀ ਸੌਰੀ ਆਮ ਆਦਮੀ ਪਾਰਟੀ ਹਮੇਸ਼ਾ ਹੀ ਇਹਨਾਂ ਲੋਕਾਂ ਦੀ ਹੈਲਪ ਕਰਨ ਲਈ, ਆਮ ਆਦਮੀ ਪਾਰਟੀ ਸਰਕਾਰ ਹੈਲਪ ਕਰਨ ਲਈ ਤਿਆਰ ਹੁੰਦੀ ਹੈ, ਤੇ ਦੂਜੇ ਪਾਸੇ ਬੀਜੇਪੀ ਸਰਕਾਰ ਦਿੱਲੀ ਬੈਠ ਕੇ ਪੰਜਾਬ ਦੇ ਗਰੀਬ ਲੋਕਾਂ ਦੀਆਂ ਪਲੇਟਾਂ 'ਚੋਂ ਜਿਹੜਾ ਰਾਸ਼ਨ ਚੁੱਕ ਰਹੀ ਹੈ। ਸੋ ਇਸੇ ਤਰ੍ਹਾਂ ਅਸੀਂ ਇਹ ਨਹੀਂ ਹੋਣ ਦੇਵਾਂਗੇ। ਇੱਕ ਕਰੋੜ ਤਰਵੰਜਾ ਲੱਖ ਰਾਸ਼ਨ ਕਾਰਡਾਂ ਰਾਹੀਂ ਜਿਹੜਾ ਮੁਫਤ ਰਾਸ਼ਨ ਜਿਹੜਾ ਪੂਰੇ ਪੰਜਾਬ ਦੇ ਲੋਕਾਂ ਨੂੰ ਮਿਲਦਾ। ਕੇਂਦਰ ਸਰਕਾਰ ਨੇ ਹੁਕਮ ਦਿੱਤਾ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ ਰਾਸ਼ਨ ਕਾਰਡ ਕੱਟੇ ਜਾਣਗੇ। ਸੋ ਪਹਿਲਾਂ ਹੀ ਜਿਹੜਾ ਇਸ ਦਾ ਮਤਲਬ ਹੈ ਕਿ ਅੱਠ ਲੱਖ ਪਰਿਵਾਰਾਂ ਦੇ ਜੇ ਨਾਲ ਤਿੰਨ ਤਿੰਨ ਮੈਂਬਰ ਵੀ ਜੋੜ ਲਈਏ ਤੇ ਅੱਠ ਚਾਰ ਮੈਂਬਰ ਹੋ ਗਏ ਪਰਿਵਾਰ ਦੇ, ਬੱਤੀ ਲੱਖ ਪਰਿਵਾਰਾਂ ਦਾ ਜਿਹੜਾ ਰਾਸ਼ਨ ਕਾਰਡ ਕੱਟਣ ਦੀ ਇਹਨਾਂ ਨੇ ਘਟੀਆ ਜਿਹੜੀ ਹੈ ਨੀਤੀ ਅਪਣਾਈ ਸ਼ੁਰੂ ਕੀਤੀ ਹੈ। ਪਹਿਲਾਂ ਵੀ ਈ ਕੇ ਵਾਈ ਸੀ ਦੇ ਨਾਮ ਤੇ ਤੇਈ ਲੱਖ ਗਰੀਬ ਲੋਕਾਂ ਦੇ ਜਿਹੜੇ ਜੁਲਾਈ ਮਹੀਨੇ ਵਿੱਚ ਵੀ ਇਹਨਾਂ ਨੇ ਰਾਸ਼ਨ ਬੰਦ ਕਰ ਦਿੱਤਾ ਸੀ। ਟੋਟਲ ਪਚਵੰਜਾ ਲੱਖ ਲੋਕਾਂ ਦਾ ਜਿਹੜਾ ਇਹਨਾਂ ਨੇ ਪਲੇਟ ਦੇ ਰਾਸ਼ਨ ਦੇ ਉੱਤੇ ਹਮਲਾ ਮਾਰ ਕੀਤਾ। ਸੋ ਹਰ ਗਰੀਬ ਪਰਿਵਾਰ ਵਿੱਚੋਂ ਇੱਕ ਦਾ ਜਿਹੜਾ ਰਾਸ਼ਨ ਖੋਇਆ ਗਿਆ। ਇਹਨਾਂ ਦੀ ਸੋਚ ਕੀ ਹੈ, ਕੀ ਕਹਿ ਰਹੇ ਨੇ ਕਿ ਜਿਸ ਪਰਿਵਾਰ ਦੇ ਕੋਲੋਂ ਢਾਈ ਏਕੜ ਜ਼ਮੀਨ ਹੈ ਉਸ ਪਰਿਵਾਰ ਨੂੰ ਰਾਸ਼ਨ ਕਾਰਡ ਨਹੀਂ ਦਿੱਤਾ ਜਾਏਗਾ, ਉਸ ਨੂੰ ਰਾਸ਼ਨ ਨਹੀਂ ਦਿੱਤਾ ਜਾਏਗਾ। ਜਿਸ ਪਰਿਵਾਰ ਦਾ ਇੱਕ ਮੈਂਬਰ ਰੁਜ਼ਗਾਰ ਕਰ ਰਿਹਾ, ਨੌਕਰੀ ਕਰ ਰਿਹਾ, ਉਸ ਨੂੰ ਰਾਸ਼ਨ ਨਹੀਂ ਦਿੱਤਾ ਜਾ ਰਿਹਾ। ਸੋ ਜਿਸ ਦੇ ਕੋਲ ਕੋਈ ਪੁਰਾਣੀ ਕਾਰ ਵੀ ਹੈ ਉਸ ਉਹਨੂੰ ਵੀ ਰਾਸ਼ਨ ਕਾਰਡ ਨਹੀਂ ਬਣਾਇਆ ਜਾਏਗਾ। ਦੇਖੋ, ਇਹਨਾਂ ਨੂੰ ਏਸੀ ਕਮਰੇ 'ਚ ਬੈਠ ਕੇ ਪੰਜਾਬ ਦੇ ਲੋਕਾਂ ਦੇ ਹਾਲਾਤਾਂ ਬਾਰੇ ਕੀ ਜਾਣਕਾਰੀ ਕਰ ਸਕਦੇ ਆ? ਦੱਸੋ ਕਿ ਜਿਸ ਕੋਲ ਪੁਰਾਣੀ ਕਾਰ ਹੈ ਕੀ ਉਹ ਗਰੀਬ ਨਹੀਂ ਹੋ ਸਕਦਾ? ਜਿਸ ਦਾ ਢਾਈ ਏਕੜ ਜ਼ਮੀਨ ਦੀ ਇੱਕ ਸਾਲ ਦੀ ਜਿਹੜੀ ਜੇ ਪੰਜ ਠੇਕਾ ਲਾਇਆ ਜਾਵੇ ਤੇ ਵੱਧ ਤੋਂ ਵੱਧ ਵੀ ਢਾਈ ਏਕੜ ਦਾ ਲੱਖ ਸਵਾ ਲੱਖ ਰੁਪਈਆ ਸਾਲ ਦਾ ਉਹਨਾਂ ਦੇ ਘਰੇ ਆਉਂਦਾ ਤੇ ਸਵਾ ਲੱਖ ਨਾਲ ਪਰਿਵਾਰ ਦੇ ਚਾਰ ਪੰਜ ਜੀ ਕਿਵੇਂ ਕਿਸ ਤਰ੍ਹਾਂ ਉਹ ਪਾਲ ਸਕਦਾ? ਉਹਨਾਂ ਨੂੰ ਬਹੁਤ ਲੋੜ ਹੈ ਰਾਸ਼ਨ ਕਾਰਡ ਦੀ, ਰਾਸ਼ਨ ਦੀ। ਇਹਨਾਂ ਨੇ ਪਰਿਵਾਰਾਂ ਨੂੰ ਭੁੱਖਾ ਮਾਰਨਾ ਸੋਚ ਲਿਆ। ਪੰਜਾਬ ਨਾਲ, ਪੰਜਾਬ ਦੇ ਗਰੀਬ ਪਰਿਵਾਰਾਂ ਨਾਲ, ਪੰਜਾਬ ਦੇ ਗਰੀਬ ਕਿਸਾਨਾਂ ਨਾਲ ਜਿਹੜਾ ਧੱਕਾ ਕਰਦੀ ਆ ਰਹੀ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਲੀਅਰਲੀ ਕਿਹਾ ਕਿ ਜਦੋਂ ਤੱਕ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹ ਗਰੀਬ ਪਰਿਵਾਰਾਂ ਦੇ ਕਿਸੇ ਇੱਕ ਪਰਿਵਾਰ ਦਾ ਵੀ ਜਿਹੜਾ ਰਾਸ਼ਨ ਕਾਰਡ ਅਸੀਂ ਕੱਟਣ ਨਹੀਂ ਦੇਵਾਂਗੇ। ਇਸੇ ਲਈ ਚਾਹੇ ਸਾਨੂੰ ਕਾਨੂੰਨੀ, ਰਾਜਨੀਤਿਕ, ਚਾਹੇ ਜਨਤਕ ਅੰਦੋਲਨ ਵੀ ਕਿਉਂ ਨਾ ਕਰਨਾ ਪਿਆ, ਅਸੀਂ ਪੰਜਾਬ ਦੇ ਗਰੀਬ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਲਾ ਖੜ੍ਹੇ ਹਾਂ ਤੇ ਸਾਰਿਆਂ ਦੀ ਜਿਹੜੀ ਇੱਕ ਕਰੋੜ ਉਨੱਤੀ ਕਰੋੜ ਲਾਭਪਾਤਰੀਆਂ ਦੇ ਜਿਹੜੇ ਜਿਹੜੀ ਤਸਦੀਕ ਆ ਪੂਰੀ ਹੋ ਚੁੱਕੀ ਹੈ। ਬਾਕੀ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਕੋਲ ਛੇ ਮਹੀਨੇ ਦਾ ਜਿਹੜਾ ਘਰ ਘਰ ਜਾ ਕੇ ਟਾਈਮ ਮੰਗਿਆ ਕਿ ਘਰ ਘਰ ਜਾ ਕੇ ਅਸੀਂ ਇਹਦੀ ਤਸਦੀਕ ਅਗਲੇ ਛੇ ਮਹੀਨੇ ਪੂਰੀ ਕਰਾਂਗੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਇਹ ਵਾਅਦਾ ਹੈ ਕਿ ਕਿਸੇ ਵੀ ਰਾਸ਼ਨ ਕਾਰਡ ਦਾ, ਕਿਸੇ ਵੀ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਿਆ ਜਾਵੇਗਾ। ਸੋ ਕਿਸੇ ਬੱਚੇ ਦੀ ਭੁੱਖ ਅਧੂਰੀ ਨਹੀਂ ਰਹੇਗੀ। ਸੋ ਇਸੇ ਲਈ ਅੱਜ ਇਹ ਅਹਿਮ ਪੀਸੀ ਕੀਤੀ ਗਈ ਤਾਂ ਜੋ ਪੰਜਾਬ ਦੇ ਲੋਕਾਂ ਨਾਲ ਜੋ ਕੇਂਦਰ ਸਰਕਾਰ ਸ਼ੁਰੂ ਤੋਂ ਹੀ ਧੱਕਾ ਕਰਦੀ ਆ ਰਹੀ ਹੈ, ਪੰਜਾਬ ਦੇ ਪੰਜਾਬ ਨਾਲ ਪਤਾ ਨਹੀਂ ਕਿਹੜੀ ਮਾੜੀ ਸੋਚ ਨੇ ਦੁਸ਼ਮਣੀ ਰੱਖੀ ਹੋਈ ਹੈ ਕਿ ਪੰਜਾਬ ਦੇ ਲੋਕਾਂ ਨਾਲ ਹੀ ਵਿਤਕਰਾ ਕਰਦੀ ਹੁੰਦੀ ਹੈ। ਸੋ ਇਹ ਅਸੀਂ ਚਾਹੇ ਸਾਨੂੰ ਅੰਦੋਲਨ ਕਰਨਾ ਪਵੇ, ਚਾਹੇ ਰਾਜਨੀਤਿਕ ਕਾਨੂੰਨੀ ਲੜਾਈ ਲੜਨੀ ਪਵੇ, ਅਸੀਂ ਇਹ ਗਰੀਬਾਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ। ਇਹ ਅਸੀਂ ਕਿਸੇ ਵੀ ਇੱਕ ਪਰਿਵਾਰ ਦਾ ਵੀ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ।
ਡਿਫਰੈਂਸ਼ੀਏਟ ਕਿਵੇਂ ਕੀਤਾ ਜਾਊਗਾ?